ਗੁਰੂ ਗ੍ਰੰਥ ਸਾਹਿਬ ਅੰਦਰ ਜਦੋਂ ਆਪਾਂ ਪੜ੍ਹਦੇ ਹਾਂ ਮਹਾਰਾਜ ਨੂੰ, ਤੇ ਮਹਾਰਾਜ ਵਾਰ-ਵਾਰ ਰਹਾਉ ਕਹਿੰਦੇ ਆ। ਹੁਣ ਆਪਾਂ ਪੜ੍ਹਨ ਡੇ ਪੜ੍ਹਨ ਡੇ ਪਹਿਲਾਂ ਤੇ ਸਾਡੀ ਆਪਣੀ ਵਿਚਾਰਧਾਰਾ, ਆਪਣੀ ਕਹਾਣੀ ਜਿਹੜੀ ਆ ਨਾਲ ਨਾਲ ਚੱਲਦੀ ਆ, ਠੀਕ? ਕਦੀ ਕਿਤੇ ਬੈਠੇ ਹੁੰਦੇ, ਕਦੀ ਕਿਤੇ ਬੈਠੇ, ਪਰ ਨਾਲ ਨਾਲ ਪਾਠ ਚੱਲਦਾ ਹੈ ਨਾ। ਫਿਰ ਮਹਾਰਾਜ ਉੱਥੇ ਵੀ ਕਹਿੰਦੇ ਰਹਾਉ, ਠਹਿਰ ਜਾ, ਆਪਣੀ ਕਹਾਣੀ ਨਾ ਪੜ੍ਹ ਯਾਰ, ਹਨਾ। ਕਈ ਵਾਰੀ ਮਹਾਰਾਜ ਦੋ ਦੋ ਵਾਰੀ, ਚਾਰ ਚਾਰ ਵਾਰੀ ਰਹਾਉ ਕਰਨਾ ਪੈਂਦਾ। ਗੁਰੂ ਗ੍ਰੰਥ ਸਾਹਿਬ ਬੋਲਦਾ ਜਾਗਦਾ ਗੁਰੂ ਹੈ ਨਾ। ਤੇ ਫਿਰ ਮਹਾਰਾਜ ਕਹਿੰਦੇ ਠਹਿਰਾਓ, ਰੁਕ ਜਾ, ਤੂੰ ਮੇਰੇ ਨਾਲ ਗੱਲ ਕਰਨ ਆਇਆ ਸੀ, ਤੂੰ ਆਪਣੀ ਕਹਾਣੀ ਲਈ ਫਿਰਦਾ। ਉਹ ਠਹਿਰਾਓ ਉੱਥੇ ਰਹਾਉ ਦਾ ਮਤਲਬ ਹੁੰਦਾ ਵੀ ਜਿਹੜੀ ਤੂੰ ਨਾਲ ਨਾਲ ਆਪਣੀ ਕਹਾਣੀ ਪੈਰਲਲ ਮੇਰਾ ਸ਼ਰੀਕ ਬਣ ਕੇ ਤੁਰਿਆ ਫਿਰਨ ਡਿਆ ਨਾਲ ਨਾਲ, ਇਹਨੂੰ ਚੁੱਪ ਕਰਾ, ਚੁੱਪ ਕਰ। ਹਾਂ, ਫਿਰ ਅਸੀਂ ਕਰਦੇ ਹੁਣ ਜੀ ਆਪਾਂ ਗੁਰੂ ਦੀ ਸੁਣਨੀ ਆ ਜੀ, ਫਿਰ ਆਪਾਂ ਪੜ੍ਹਨ ਲੱਗ ਪੈਂਦੇ ਆ, ਤੇ ਫਿਰ ਆਪਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਰਥ ਕੀਤੇ ਹੁੰਦੇ ਨਾ, ਆਪਾਂ ਉਹਨੂੰ ਸਮਝਣ ਲੱਗ ਪੈਂਦੇ ਆ। ਸਤਨਾਮ ਨਾਲ ਨਾਲ, ਹਾਂ ਉਹ ਸੱਚਾ ਉਹਦਾ ਨਾਮ ਹੈ, ਹੈਨਾ, ਕਰਤਾ ਪੁਰਖ ਜੀ ਉਹ ਕਰਤਾ ਹੈ। ਮਹਾਰਾਜ ਫਿਰ ਵੀ ਕਹਿੰਦੇ ਰਹਾਓ, ਉਹ ਫੇਰ ਤੂੰ ਆਪਣੇ ਅਰਥ ਲੈ ਲੈ, ਉਹ ਤੂੰ ਆਪਣੇ ਦਿਮਾਗ ਨਾਲ ਮੈਨੂੰ ਸਮਝਣ ਡਿਆ, ਉਹ ਮੈਨੂੰ ਪੜ੍ਹ, ਮੇਰਾ ਗੂੰਜ, ਮੈਨੂੰ ਗੂੰਜ, ਮੇਰੇ ਨਾਦ ਨੂੰ ਗਾ, ਤੂੰ ਕੇਵਲ ਸੁਣ ਤੇ ਮਨ ਅਰਥ ਨਾ ਕਰ ਮੇਰੇ। ਠੀਕ। ਹੁਣ ਕਈਆਂ ਨੂੰ ਹੋ ਸਕਦਾ ਔਖਾ ਲੱਗੇ ਗੱਲ, ਪਰ ਗੁਰੂ ਗ੍ਰੰਥ ਸਾਹਿਬ ਜਿਹੜੇ ਹਨ ਨਾ, ਚਲੋ ਅਰਥ ਕਰਨੀ ਅੱਛੀ ਅੱਛੀ ਗੱਲ ਆ, ਵਧੀਆ ਗੱਲ ਆ, ਕਰੋ, ਬਟ ਇੱਕ ਐਸੀ ਅਵਸਥਾ ਵੀ ਆਉਂਦੀ ਹੈ ਕਿ ਤੂੰ ਆਪਣੇ ਅਰਥ ਨਾ ਕਰ, ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਅਰਥ ਖੁਦ ਕਰ ਲੈਣ ਦੇ। ਤੋ ਪਹਿਲੀ ਅਵਸਥਾ ਅਸੀਂ ਆਪਣੀ ਕਹਾਣੀ ਨਾਲ ਨਾਲ ਲਈ ਫਿਰਦੇ ਹਾਂ, ਦੂਜੀ ਅਵਸਥਾ 'ਚ ਆਪਾਂ ਨਾਲ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਈ ਕਹਿੰਦੇ ਨਾ ਪੜ੍ਹੋ ਤੇ ਨਾਲ ਨਾਲ ਸਮਝੋ। ਹੁਣ ਉਹ ਕੌਣ ਕਰ ਰਿਹਾ ਹੈ, ਸਮਝ ਸਮਝ ਕੌਣ ਰਿਹਾ ਹੈ? ਗੁਰੂ ਤੇ ਨਹੀਂ ਸਮਝਾ ਰਿਹਾ, ਉਹ ਤੇ ਤੂੰ ਆਪਣੇ ਮਨ ਦੇ ਨਾਲ ਸਮਝ ਰਿਹਾ, ਤੂੰ ਸਮਝ ਰਿਹਾ ਕਿ ਇਹਦੇ ਮਤਲਬ ਆਹ ਵਾ, ਤੇ ਨਾਲ ਨਾਲ ਤੇਰੀ ਕਹਾਣੀ ਤੇ ਚੱਲ ਰਹੀ ਹੈ। ਗੁਰੂ ਗ੍ਰੰਥ ਸਾਹਿਬ ਇੱਕ ਨਾਦ ਆ, ਇੱਕ ਧੁਨ ਆ, ਔਰ ਇਹ ਧੁਨ ਆ ਜਿਹਨੇ ਸ੍ਰਿਸ਼ਟੀ ਦੀ ਸਿਰਜਣਾ ਕੀਤੀ, ਕਿਉਂਕਿ ਸਾਊਂਡ ਨੇ ਕ੍ਰੀਏਸ਼ਨ ਕੀਤੀ ਹੈ ਤੇ ਸਾਊਂਡ ਹੀ ਪ੍ਰੀਜ਼ਰਵ ਕਰਦਾ ਤੇ ਸਾਊਂਡ ਨੇ ਹੀ ਡਿਸਟਰਕਸ਼ਨ ਕਰਨੀ ਆ। ਤੋ ਇਹ ਜਿਹੜਾ ਨਾਦ ਹੈ ਗੁਰੂ ਗ੍ਰੰਥ ਸਾਹਿਬ ਦਾ, ਇਹ ਉਹ ਧੁਨੀਆਂ ਨੇ ਜਿਨ੍ਹਾਂ ਨੇ ਸ੍ਰਿਸ਼ਟੀ ਨੂੰ ਉਤਪੰਨ ਕੀਤਾ ਤੇ ਸ੍ਰਿਸ਼ਟੀ ਨੂੰ ਸੰਭਾਲ ਰਹੀਆਂ ਨੇ ਤੇ ਸ੍ਰਿਸ਼ਟੀ ਦਾ ਅੰਤ ਕਰਨਾ। ਇਹ ਕਾਸਮਿਕ ਨਾਦ ਆ। ਜਦੋਂ ਮਹਾਰਾਜ ਆਪਣੇ ਆਪ ਨੂੰ ਉਹਨਾਂ ਨੇ ਉਸ ਪਰਮ ਤੱਤਾ ਚ ਤੱਤ ਚ ਗਵਾਇਆ, ਤਾਂ ਪ੍ਰਮਾਤਮਾ ਨੇ ਉਹਨਾਂ ਦੇ ਰਾਹੀਂ ਆਪਣੇ ਆਪ ਨੂੰ ਜਨਮ ਦਿੱਤਾ। ਤਾਂਹੀਓ ਮਹੱਲ, ਮਹੱਲਾ ਪਹਿਲਾ, ਮਹੱਲਾ ਦੂਜਾ। ਮਹੱਲ ਦਾ ਮਤਲਬ ਹੁੰਦਾ ਵਾਈਫ, ਹਨਾ, ਹੋਰ ਵੀ ਅਰਥ ਕੀਤੇ ਜਾਂਦੇ ਨੇ, ਬਟ ਵਾਈਫ ਹੈ ਨਾ, ਮਹਿਲ। ਕਿਉਂ? ਕਿਉਂਕਿ ਰੱਬ ਨੇ ਉਹਨਾਂ ਦੇ ਰਾਹੀਂ ਗਰਭ ਕਰਕੇ ਜਨਮ ਲਿਆ।
ਗਰਭ ਹੋਏ ਸੀ, ਫਿਰ ਜਨਮ ਲਿਆ। ਤੋ ਇਹ ਜਿਹੜਾ ਪ੍ਰਮਾਤਮਾ ਦਾ ਜਨਮ ਹੈ, ਮਹਾਰਾਜ ਉਤਪੰਨ ਹੋਇਆ, ਸ਼ਬਦ ਬ੍ਰਹਮ ਜਿਹਨੂੰ ਕਹਿੰਦੇ, ਨਾਦ ਬ੍ਰਹਮ। ਤੋ ਇਹਨੂੰ ਜਦੋਂ ਆਪਾਂ ਆਪਣੀ ਬੁੱਧੀ ਦੇ ਮੁਤਾਬਕ, ਕਿਉਂਕਿ ਜਿਹੜੇ ਅਰਥ ਨੇ ਨਾ ਸ੍ਰਿਸ਼ਟੀ ਅੰਦਰ ਕੇਵਲ ਗੂੰਜਾਂ ਨੇ, ਕੇਵਲ ਨਾਦ ਨੇ, ਕੇਵਲ ਸਾਊਂਡਸ ਨੇ, ਸਿਰਫ ਹਿਊਮਨ ਮਾਈਂਡ ਦੇ ਵਿੱਚ ਅਰਥ ਆ, ਕੋਈ ਹੋਰ ਸਪੀਸੀਜ਼ ਇਹਨਾਂ ਧੁਨੀਆਂ ਨੂੰ ਅਰਥ ਨਹੀਂ ਦਿੰਦੇ। ਇਹ ਸਮਝਣਾ ਪੈਣਾ ਇੱਥੇ ਕਿ ਆਪਾਂ ਕਿੰਨੇ ਕੁ ਅਰਥ ਕਰ ਲਾਂਗੇ ਸਾਡੀ ਸੋਝੀ ਦੇ ਮੁਤਾਬਕ। ਤੋ ਸ੍ਰਿਸ਼ਟੀ ਅੰਦਰ ਅਰਥ ਨਹੀਂ ਗੇ, ਸ੍ਰਿਸ਼ਟੀ ਅੰਦਰ ਕਿਸੇ ਵੀ ਸਾਊਂਡ ਦੇ ਅਰਥ ਨਹੀਂ ਗੇ। ਅਰਥ ਕੇਵਲ ਮਨੁੱਖੀ ਮਨ ਹੀ ਦਿੰਦਾ ਹੈ, ਹੋਰ ਕੋਈ ਸਪੀਸੀਜ਼ ਅਰਥ ਨਹੀਂ ਦਿੰਦੀ। ਉਹ ਕੇਵਲ ਗਾਉਂਦੇ ਨੇ, ਉਹ ਕੇਵਲ ਉੱਡਦੇ ਨੇ, ਉਹ ਕੇਵਲ ਝੂਮਦੇ ਨੇ, ਠੀਕ ਹੈ ਨਾ? ਕਿਉਂਕਿ ਤਾਂ ਸਹਿਜ ਆ, ਦਰਖਤ ਸਹਿਜ ਆ, ਜਾਨਵਰ ਵੀ ਸਹਿਜ ਆ। ਜਦੋਂ ਜਾਨਵਰ ਸਾਡੀ ਸੰਪਰਕ ਚ ਆਉਂਦੇ ਉਦੋਂ ਦੁਖੀ ਹੁੰਦੇ ਆ। ਜਦੋਂ ਸੰਸਾਰ 'ਚ ਜਾਨਵਰ ਸਾਡੇ ਤੋਂ ਬਿਨਾਂ ਨੇ, ਉਹਨਾਂ ਦਾ ਦੁੱਖ ਔਰ ਸੁੱਖ ਪਲ ਦਾ ਹੀ ਆ, ਮਿੰਟਾਂ ਸਕਿੰਟਾਂ ਦਾ, ਉਹ ਤੋਂ ਬਾਅਦ ਭੁੱਲ ਜਾਣਗੇ। ਸਹਿਜ ਆ, ਉਹ ਬ੍ਰਹਮ ਦੇ ਜ਼ਿਆਦਾ ਨਜ਼ਦੀਕ ਨੇ। ਹੈਂ, ਉਹ ਵੀ ਇੱਕ ਵੱਖਰੀ ਗੱਲ। ਚਲੋ, ਤੋ ਅਰਥ ਜਿਹੜੇ ਹਨ ਉਹ ਸਿਰਫ ਮਨੁੱਖੀ ਮਨ ਨੇ ਦਿੱਤੇ ਨੇ। ਸ੍ਰਿਸ਼ਟੀ ਅੰਦਰ ਕੇਵਲ ਗੂੰਜ ਹੈ ਤੇ ਬ੍ਰਹਮ ਅੰਦਰ ਕੇਵਲ ਗੂੰਜ ਹੈ। ਤੋ ਸ਼ਬਦ ਜਿਹੜਾ ਹੈ ਗੂੰਜਣਾ ਹੈ, ਤਾਂ ਹੀ ਬ੍ਰਹਮ ਦੀ ਉਤਪੰਨ ਹੋਏਗੀ। ਤੋ ਅਸੀਂ ਨਾਲ ਨਾਲ ਜਿਹੜੇ ਅਰਥ ਕਰਦੇ ਹਾਂ, ਮਹਾਰਾਜ ਕਹਿੰਦੇ ਠਹਿਰਾਓ, ਠਹਿਰ ਜਾ, ਤੂੰ ਨਾ ਅਰਥ ਕਰ, ਮੈਂ ਖੁਦ ਕਰੂੰਗਾ, ਤੂੰ ਕੇਵਲ ਸੁਣ। ਤੋ ਉਹ ਸੁਣਿਆ ਮੰਨਿਆ ਮਨ ਕੀਤਾ ਭਾਉ, ਸੁਣਿਆ ਸਿੱਧ ਪੀਰ ਸੁਰਣਾ, ਸੁਣਿਆ, ਕੇਵਲ ਇਹਨਾਂ ਨੂੰ ਸੁਣ। ਸੋਚਿਆ ਸੋਚ ਨਾ ਹੋਵਈ, ਇਹਨੂੰ ਸਮਝਣਾ, ਇਹਨੂੰ ਇਹ ਨਾਦ ਆ। ਭੁੱਖਿਆਂ ਭੁੱਖ ਨਾ ਉਤਰੀ, ਇਹ ਜਿਹੜੀ ਗੂੰਜ ਹੋ ਰਹੀ ਆ ਇਹਦੇ ਚ ਗਵਾਚ, ਇਹਨੂੰ ਸਮਝਣ ਦੀ ਕੋਸ਼ਿਸ਼ ਨਾ ਕਰ। ਇਹ ਨਾ ਸਮਝ ਕੇ ਭੁੱਖਿਆਂ ਭੁੱਖ ਜਿਹੜੀ ਹੈ ਤੂੰ ਅਰਥ ਜਿਹੜੇ ਕਰ ਲਏ ਉਹ ਅਰਥ ਸ਼ਾਇਦ ਨਹੀਂ ਗਏ। ਹਾਂ, ਕਿਉਂਕਿ ਉੱਥੇ ਕੇਵਲ ਗੂੰਜ ਹੈ, ਉੱਥੇ ਤੇਰੇ ਅਰਥ ਨਹੀਂ ਗਏ। ਔਰ ਤੇਰੇ ਅਰਥ ਇਸ ਸਰੀਰ ਤੱਕ ਹੀ ਆ, ਜਿੱਦਣ ਇਹ ਸਰੀਰ ਨਾ ਰਿਹਾ ਇਹ ਅਰਥ ਵੀ ਨਹੀਂ ਰਹਿਣਗੇ। ਪਰ ਇਹ ਜਿਹੜੀ ਗੂੰਜ ਹੈ ਇਹ ਹਮੇਸ਼ਾ ਰਹੇਗੀ। ਇਸ ਕਰਕੇ ਇਹ ਇੱਕ ਤਰੀਕਾ ਹੈ ਗੁਰੂ ਗ੍ਰੰਥ ਸਾਹਿਬ ਨੂੰ ਸਮਝਣ ਦਾ, ਕੇਵਲ ਇੱਕ ਨਾਦ, ਕੇਵਲ ਇੱਕ ਧੁਨੀਆਂ, ਕੇਵਲ ਇੱਕ ਵਾਈਬ੍ਰੇਸ਼ਨ, ਕੇਵਲ ਇੱਕ ਫ੍ਰੀਕੁਐਂਸੀ। ਇਸ ਫ੍ਰੀਕੁਐਂਸੀ 'ਚ ਖੁਦ ਨੂੰ ਤੂੰ ਢਾਲ, ਠਹਿਰਾਓ, ਠਹਿਰਾਓ, ਰਹਾਓ, ਰਹਾਓ, ਰੁਕ ਜਾ। ਰਾ ਹਾ ਓ, ਰਾ ਹਾ ਓ, ਸਮਝ ਆ ਗਈ? ਰਾ ਜਿਹੜਾ ਰਹੇਗਾ ਔਰ ਜਿਹੜਾ ਹੈ ਉਹ, ਰਾ ਹਾ, ਰਾ ਜਿਹੜਾ ਰਹਿ ਰਿਹਾ ਹੈ, ਜਿਹੜਾ ਹੈ, ਜਿਹਦੀ ਸੱਤਾ ਹੈ, ਮੈਂ ਨਾ ਥਾ ਉਹ ਆਪ ਥੇ, ਜਿਹੜਾ ਹੈ ਰਹਿ, ਉਹਦੇ ਚ ਰਹਿ। ਹਾ ਉਹ ਹੈ, ਉਹ ਉਹੀ ਆ। ਰਾ ਹਾ ਉਹ, ਮਹਾਰਾਜ ਕਹਿੰਦੇ ਨੇ ਰਾ ਹਾ ਉਹ ਉਹੀ ਹੈ, ਉਹਦੇ ਚ ਹੀ ਬਹਿ, ਉਹੀ ਉਹ। ਤੂੰ ਆਪਣੇ ਟਰਾਂਸਲੇਸ਼ਨ ਨਾ ਕਰ ਮੇਰੇ ਉੱਤੇ, ਮੈਂ ਖੁਦ ਤੇਰੇ ਨਾਲ ਗੱਲ ਕਰੂੰਗਾ। ਇਹ ਤਰੀਕਾ ਹੈ ਬਾਣੀ ਨੂੰ ਪੜ੍ਹਨ ਦਾ। ਹਾਂ, ਇਹ ਸਾਧੂਆਂ ਤੋਂ ਪਤਾ ਲੱਗਦਾ ਹੈ। ਹਾਂ, ਨਹੀਂ ਤਾਂ ਆਪਾਂ ਵਿਦਵਾਨ ਬਣ ਜਾਂਦੇ ਹਾਂ, ਸੰਤ ਬਣ ਜਾਂਦੇ, ਸਿਪਾਹੀ ਬਣ ਜਾਂਦੇ ਹਾਂ, ਸੰਤ ਨਹੀਂ ਬਣਦੇ। ਹਾਂ, ਤੇ ਸੰਤ ਹੋਣਾ ਪਹਿਲਾਂ ਜ਼ਰੂਰੀ ਆ, ਤੇ ਇਹ ਸੰਤਾਂ ਦਾ ਮਾਰਗ ਆ, ਫੇਰ ਹੀ ਸਿਪਾਹੀ ਬਣਿਆ ਆਨੰਦ ਆਉਂਦਾ ਏ, ਨਹੀਂ ਤੇ ਕਰੂਅਲਟੀ ਵੱਧ ਜਾਂਦੀ ਆ। ਹਾਂ, ਸਤਨਾਮ।